ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਸੋ ਜਿਨ੍ਹਾਂ ਨੇ ਅਜੇ ਤੱਕ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੋਇਆ, do subscribe my channel. ਸੋ ਇਸ ਦੇ ਨਾਲ ਨਾਲ ਮੇਰਾ ਦੂਸਰਾ ਚੈਨਲ ਸਿਮ ਸਿਰੇ ਚੈਨਲ, ਪੋਡਕਾਸਟ ਚੈਨਲ, ਉੱਥੇ ਨਿਊ ਐਪੀਸੋਡ ਆ ਚੁੱਕਾ ਸਾਡਾ, ਨਿਊ ਪੋਡਕਾਸਟ ਮਤਲਬ ਆ ਚੁੱਕਾ ਹੈ ਤੇ ਸਾਰਿਆਂ ਨੇ ਉਹ ਪੋਡਕਾਸਟ ਦੇਖਣਾ ਹੈ ਤੇ ਆਪਣੇ ਰਿਵਿਊ ਦੇਣੇ ਹੈ ਤੇ ਉਸ ਚੈਨਲ ਨੂੰ ਵੀ ਤੁਸੀਂ ਸਬਸਕ੍ਰਾਈਬ ਸਬਸਕ੍ਰਾਈਬ ਕਰੋ। ਤੇ ਇਸ ਦੇ ਨਾਲ ਚੱਲਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਮੈਂ ਲੈ ਕੇ ਆਈ ਹਾਂ ਪੂਜਾ ਸੰਘਾ ਦੇ ਉੱਤੇ। ਵੈਸੇ ਤਾਂ ਪੂਜਾ ਸੰਘਾ ਦੇ ਉੱਤੇ ਆਲਰੇਡੀ ਮੈਂ ਵੀਡੀਓ ਪਾ ਚੁੱਕੀ ਹਾਂ, ਲੇਕਿਨ ਕੀ ਕਰੀਏ, ਇਹਦਾ ਇਹੋ ਜਿਹਾ ਮੈਟਰ ਹੈ ਜਿਹੜਾ ਖਤਮ ਹੋਣ ਦਾ ਨਾਮ ਹੀ ਨਹੀਂ ਲੈਂਦਾ। ਪਤਾ ਨਹੀਂ ਕੋਈ ਨਾ ਕੋਈ ਨਿਕਲ ਜਾਂਦਾ, ਕੋਈ ਸਪੋਰਟ 'ਚ ਨਿਕਲ ਜਾਂਦਾ, ਕੋਈ ਅਗੇਂਸਟ ਨਿਕਲ ਜਾਂਦਾ। ਹੁਣ ਇਹਦੀ ਸਪੋਰਟ ਦੇ ਵਿੱਚ ਉਤਰਿਆ ਥਾਣੇਦਾਰ। ਥਾਣੇਦਾਰ ਦਾ ਸਭ ਨੂੰ ਪਤਾ ਹੈ ਨਾ, ਆ ਮੈਂ ਨਾਨਾ ਫੋਟੋ ਲਗਾਈ ਆ, ਥਾਣੇਦਾਰ ਪਤਾ ਹੀ ਹੈ ਨਾ, ਜਦੋਂ ਉਹਦਾ ਕੇਸ ਹੋਇਆ ਸੀਗਾ, ਉਹ ਕੀ ਨਾਮ ਸੀ ਥਾਰ ਵਾਲੀ ਕੁੜੀ ਦਾ, ਉਹ ਇਟਲੀ ਵਾਲੇ ਨਾਲ ਰੌਲਾ ਪੈ ਗਿਆ ਸੀਗਾ ਜਦੋਂ ਇਟਲੀ ਵਾਲੇ ਨੇ ਪੋਡਕਾਸਟ ਕੀਤਾ ਸੀ, ਉਹ ਇਸ ਕੁੜੀ ਦਾ ਕਾਫੀ ਜ਼ਿਆਦਾ ਸਪੋਰਟ ਕੀਤਾ ਸੀਗਾ ਇਹਨੇ। ਸੋ ਇਹ ਉਹੀ ਬੰਦਾ ਹੈ ਜੋ ਲਾਈਵ ਦੇ ਵਿੱਚ ਪਾਇਲ ਪਰਮ ਨਾਲ ਬੈਠਾ ਹੁੰਦਾ ਹੈ, ਗੱਲਾਂ ਬਾਤਾਂ ਕਰਦਾ ਰਹਿੰਦਾ ਹੈ। ਸੋ ਇਸ ਬੰਦੇ ਨੇ ਹੁਣ ਪੂਜਾ ਸੰਘਾ ਦੇ ਫੇਵਰ 'ਚ ਵੀਡੀਓ ਪਾਈ ਹੈ। ਸੋ ਆਜੋ ਆਪਾਂ ਪਹਿਲਾਂ ਇਹਦੇ ਬਿਆਨ ਸੁਣਦੇ ਹਾਂ। ਸੋ ਦਿੰਨੇ ਹਾਂ ਆਪਾਂ ਨਾਲ ਨਾਲ ਇਹਨੂੰ ਚਾਹ ਨਾਲ ਇਹਨੂੰ ਕੇਲੇ ਦਿੰਦੇ ਹਾਂ। ਸੋ ਚਲੋ।
ਹਾਂਜੀ, ਕਿੱਦਾਂ ਸਾਰੇ, ਕੀ ਹਾਲ ਚਾਲ ਆ? ਜਿਹੜਾ ਪੂਜਾ ਸੰਘਾ ਹੋਣਾਂ ਦਾ ਮਸਲਾ ਚੱਲਦਾ ਪਿਆ, ਇਹਦਾ ਕੀ ਕੀਤਾ ਜਾਵੇ? ਉਹਦੇ ਘਰ ਵਾਲਾ ਮੈਨੂੰ ਬਾਰ-ਬਾਰ ਫੋਨ ਕਰਕੇ ਕਹਿੰਦਾ, ਭਾਜੀ ਕਿੱਦਾਂ ਕੀਤਾ ਜਾਵੇ? ਕਹਿੰਦਾ ਮੈਂ ਤਾਂ ਉਹਨੂੰ ਕਿਹਾ ਘਰੋਂ ਚੱਲ ਜਾ। ਤੇ ਬਾਕੀ ਸਾਰੇ ਜਾਣੇ ਤੁਸੀਂ ਦੱਸੋ ਕਿੱਦਾਂ ਕੀਤਾ ਜਾਵੇ ਪੂਜਾ ਸੰਘਾ ਤੇ ਉਹਦੇ ਘਰ ਵਾਲੇ ਦਾ। ਬਹੁਤ ਜ਼ਿਆਦਾ ਗੱਲ ਵਧੀ ਹੋਈ ਆ। ਉਹਦੇ ਘਰਦਿਆਂ ਦਾ ਵੀ ਫੋਨ ਆਇਆ ਸੀ, ਕਹਿੰਦੇ ਯਾਰ ਮੁੰਡਾ ਕਹਿੰਦਾ ਕਿ ਮੈਂ ਨਹੀਂ ਨਾਲ ਰਹਿਣਾ, ਮੈਂ ਨਹੀਂ ਰੱਖਣੀ। ਠੀਕ ਆ, ਮੈਂ ਕਹਿੰਦਾ ਮੈਂ ਨਹੀਂ ਰਹਿਣਾ ਨਾਲ ਉਹਦੇ, ਮੈਂ ਰੱਖਣੀ ਨਹੀਂ ਆ, ਮੈਂ ਘਰੋਂ ਕੱਢਣੀ ਆ। ਦੱਸੋ ਕੀ ਕੀਤਾ ਜਾਵੇ ਉਹਦਾ ਪੂਜਾ ਸੰਘਾ ਵਾਲੇ ਮਸਲੇ ਦਾ?
ਠੀਕ ਹੈ, ਉਹਨਾਂ ਦੋਨਾਂ 'ਚ ਲੜਾਈ ਹੈ, ਉਹ ਕਹਿੰਦਾ ਮੈਂ ਨਹੀਂ ਰੱਖਣਾ, ਮੈਂ ਕੱਢਣੀ ਹੈ, ਪਰ ਤੇਰਾ ਕੀ ਵਿੱਚ ਲੈਣਾ ਦੇਣਾ ਏ? ਤੂੰ ਕੀ ਭਰਾ ਬਣਿਆ ਹੋਇਆ? ਇਹ ਉਹ ਹੁੰਦੀ ਚੁਗਲਖੋਰ ਮਹੱਲੇ ਦੀ ਆਂਟੀ ਨਹੀਂ ਹੁੰਦੀ ਜਿਹੜੀ ਜਿਹੜੀ ਇੱਕ ਉਧਰ ਸੁਣਦੀ ਹੈ ਗੱਲ ਹਨਾ, ਇੱਧਰੋਂ ਸੁਣ ਲਈ, ਆ ਕੇ ਸਾਰਿਆਂ ਨੂੰ ਦੱਸਦੀ। ਉਹਨਾਂ ਨੇ ਚੱਲ ਇਹਨੂੰ ਸਲਾਹ ਲੈਣ ਨੂੰ ਫੋਨ ਕੀਤਾ ਹੋਣਾ ਕਿ ਹਾਂ ਚਲੋ ਇਹਨਾਂ ਦਾ ਸੀਗਾ ਆਪਸ ਦੇ ਵਿੱਚ, ਆਪਾਂ ਰੀਲ ਦੇਖੀਆਂ ਸੀਗੀਆਂ ਨਾ, ਕਿਤੇ ਸਲਾਹ ਲੈਣ ਨੂੰ ਫੋਨ ਕੀਤਾ ਹੋਣਾ ਕਿ ਹਾਂ ਇੱਦਾਂ ਦਾ ਉਹਨਾਂ ਦਾ ਮਸਲਾ ਚੱਲਿਆ ਹੋਇਆ, ਆਪਾਂ ਕਿਵੇਂ ਹੱਲ ਕਰੀਏ। ਆਹ ਕਮਲਾ ਦੇਖੀ, ਉਹਦੇ ਇੰਸਟਾਗ੍ਰਾਮ ਦਾ ਕੈਮਰਾ ਔਨ ਕਰਕੇ ਬਹਿ ਗਿਆ। ਅੱਛਾ ਉਹਨਾਂ ਦਾ ਨਾ ਮਸਲਾ ਚੱਲਦਾ ਪਿਆ, ਅਸੀਂ ਕਿਵੇਂ ਕਰੀਏ, ਕਿਵੇਂ ਤੁਸੀਂ ਦੱਸੋ, ਉਹ ਕੱਢਣਾ ਚਾਹੁੰਦਾ ਪਿਆ। ਭਰਾਵਾ ਹੁਣ ਕੱਢਣਾ ਚਾਹੁੰਦਾ ਤਾਂ ਉਹਨੇ ਕਿਹੜੇ ਸਾਡੇ ਕਹਿਣ ਤੇ ਉਹਨੂੰ ਰੱਖ ਲੈਣਾ ਏ? ਤਾਂ ਹੀ ਕਿਹਾ ਜਿਹੜੀ ਇੱਕ ਜਗ੍ਹਾ ਨਹੀਂ ਬਸੀ ਉਹਨੇ ਦੂਜੀ ਜਗ੍ਹਾ ਜਿਹੜੀ ਬਸੀ ਉਹਨੇ ਤੀਜੀ ਜਗ੍ਹਾ ਸੁਆਹ ਵਸਣਾ ਹੈ। ਪਰ ਤੇਰਾ ਕਿਸ ਚੀਜ਼ ਦੇ ਵਿੱਚ ਲੈਣਾ ਦੇਣਾ, ਮੈਨੂੰ ਮਤਲਬ ਸਮਝ ਆ ਰਿਹਾ। ਸੱਦੀ ਨਾ ਬੁਲਾਏ ਨਹੀਂ, ਮੈਂ ਲੜਦੀ ਤਾਈ, ਉਹ ਹਿਸਾਬ ਹੈ ਇਹਦਾ। ਪਰ ਨਹੀਂ, ਇਹਨੂੰ ਤਾਂ ਸੱਦਿਆ ਹੋਇਆ ਇਹਨਾਂ ਨੇ। ਪਰ ਤੂੰ ਸਾਨੂੰ ਕਿਉਂ ਪੁੱਛਿਆ ਨਾ, ਅਸੀਂ ਕਿਆ ਦੱਸੀਏ ਇਹਦੇ ਵਿੱਚ? ਸਾਨੂੰ ਪੁੱਛ ਕੇ ਵਿਆਹ ਕਰ ਤਾਂ ਬੜੀ ਚੂੜੀਆਂ ਪਾਉਂਦੀ ਹੁੰਦੀ ਸੀਗੀ। ਹੈਂ, ਉਹ ਇੱਕ ਕਿਹੜੀ ਰੀਲ ਇਹਦੀ ਬੜੀ ਵਾਇਰਲ ਹੋਈ ਹੈ, ਉਹ ਨਿਮਰਤ ਖਹਿਰਾ ਦਾ ਕਿਹੜਾ ਗਾਣਾ ਸੀਗਾ, ਮੈਨੂੰ ਨਾਨੀਆਂ ਦਾਦੀਆਂ ਦੇ ਸਮਿਆਂ ਤੋਂ ਆਈਆਂ, ਕੀ ਆ ਸਾਰਾ ਕੁਛ। ਚਲੋ ਇੱਥੇ ਨਹੀਂ ਗੱਲ ਖਤਮ ਹੋਈ, ਗੱਲ ਹੁਣ ਅੱਗੇ ਹੋਰ ਜਾਣੀ ਹੈ, ਆਜੋ ਦੇਖੀਏ।
ਪੂਜਾ ਸੰਘਾ ਵਾਲੇ ਮੈਟਰ 'ਚ ਇਸ ਵਾਰੀ ਗਲਤੀ ਪੂਜਾ ਦੀ ਨਹੀਂ ਹੈਗੀ।
ਅੱਛਾ, ਮਤਲਬ ਤੂੰ ਕਿਹਾ ਕਿ ਇਸ ਵਾਰੀ ਗਲਤੀ ਪੂਜਾ ਦੇ ਨਹੀਂ ਹੈਗੀ, ਇਹਦਾ ਮਤਲਬ ਇਹ ਹੋਇਆ ਕਿ ਪਹਿਲੇ ਪੂਜਾ ਨੇ ਗਲਤੀਆਂ ਕੀਤੀਆਂ ਹੋਈਆਂ ਆ। ਪਕੜੀ ਗਈ ਪੂਜਾ ਸੰਘਾ, ਪਕੜੀ ਗਈ, ਪਕੜੀ ਗਈ। ਬਸ ਕਰ ਭਰਾਵਾ, ਉਹ ਤੈਨੂੰ ਸ਼ਰਮ ਸ਼ਰਮ ਨਹੀਂ ਆਉਂਦੀ ਵੈਸੇ? ਮਤਲਬ ਕਿ ਸੋਚਣ ਵਾਲੀ ਗੱਲ ਹੁੰਦੀ ਹੈ ਨਾ, ਉਹ ਬੰਦੇ ਨੇ ਤਿੰਨ ਵਿਆਹ ਕਰਾ ਲਏ, ਕਹਿੰਦਾ ਇਸ ਵਾਰੀ ਗਲਤੀ ਪੂਜਾ ਦੀ ਨਹੀਂ ਹੈਗੀ। ਮਤਲਬ ਪਿਛਲੀ ਵਾਰ ਵੀ ਪੂਜਾ ਦੀ ਗਲਤੀ ਨਹੀਂ ਸੀਗੀ, ਉਸ ਉਸ ਤੋਂ ਪਿਛਲੀ ਵਾਰ ਵੀ ਪੂਜਾ ਦੀ ਗਲਤੀ ਨਹੀਂ ਸੀ, ਤੇ ਗਲਤੀ ਹੈ ਕਿਹਦੀ ਹੈ? ਪੂਜਾ ਨੂੰ ਜੰਮਣ ਵਾਲਿਆਂ ਦੀ ਗਲਤੀ ਹੈ।
ਵੀ ਤੇ ਉਹ ਮੁੰਡੇ ਨਾਲ ਵੀ ਗਲਤੀ ਹੈਗੀ ਸਾਰੀ ਉਹ ਮੁੰਡੇ ਦੀ। ਆ ਪੈਸਿਆਂ ਕਰਕੇ ਲੜਾਈ ਹੋਈ ਹੈ ਤੇ ਅਕਾਊਂਟ ਕਰਕੇ ਹੋਈ ਹੈ। ਅਕਾਊਂਟ ਬੰਦ ਹੋਇਆ ਮੁੰਡੇ ਦੀ ਗਲਤੀ ਨਾਲ ਤੇ ਪੈਸਿਆਂ ਪੂਸਿਆਂ ਦਾ ਚੱਕਰ ਪਿਆ ਕੋਈ ਵਿੱਚ। ਆਹ ਚੀਜ਼ਾਂ ਕਰਕੇ ਫਿਰ ਤੁਹਾਨੂੰ ਪਤਾ ਛੋਟੀਆਂ ਛੋਟੀਆਂ ਗੱਲਾਂ ਕਰਕੇ।
ਫਿਰ ਪੂਜਾ ਸੰਘਾ ਨੂੰ ਕਿਹਨੇ ਕਿਹਾ ਸੀਗਾ ਆਪਣੀ ਤੋਂ ਛੋਟੀ ਉਮਰ ਦੇ ਨਾਲ ਵਿਆਹ ਕਰਾਉਣ ਦਾ? ਉਹਨੂੰ ਦਿਖਦਾ ਨਹੀਂ ਸੀਗਾ? ਜਦੋਂ ਤੁਸੀਂ ਵਿਆਹ ਤੋਂ ਪਹਿਲਾਂ ਲੋਕਾਂ ਨਾਲ ਰਾਤਾਂ ਕੱਟਣੀਆਂ, ਠੀਕ ਹੈ, ਤੁਹਾਡੇ ਤੁਸੀਂ ਆਪਣੇ ਅਫੇਅਰ ਰੱਖਣੇ ਲੋਕਾਂ ਨਾਲ, ਹਨਾ, ਫਿਰ ਤੁਸੀਂ ਕੀ ਉਮੀਦ ਕਰਦੇ ਹੋ ਕਿ ਜੇ ਤੁਸੀਂ ਵਿਆਹ ਕਿਸੇ ਨਾਲ ਤੁਸੀਂ ਕਰਾਇਆ ਹੋਇਆ, ਉਸ ਵਿਆਹ ਦੇ ਹੁੰਦੇ ਹੋਏ ਤੁਸੀਂ ਅਨਦਰ ਬੰਦੇ ਨਾਲ ਰਹਿ ਰਹੇ ਹੋ, ਠੀਕ ਹੈ, ਉਹਦੇ ਨਾਲ ਹੋਟਲਾਂ 'ਚ ਘੁੰਮ ਰਹੇ ਹੋ, ਇਹ ਸਭ ਕੁਝ ਕਰ ਰਹੇ ਹੋ, ਤੇ ਤੁਸੀਂ ਕੀ ਉਮੀਦ ਕਰਦੇ ਹੋ ਕਿ ਜਿਹੜਾ ਉਸ ਟਾਈਮ ਤੁਹਾਡੇ ਨਾਲ ਬੰਦਾ ਸੀਗਾ ਜਾਂ ਹੁਣ ਉਹਦੇ ਨਾਲ ਵਿਆਹ ਕਰਵਾਇਆ, ਉਹ ਕੀ ਤੁਹਾਨੂੰ ਰੱਖੇਗਾ? ਉਹਦੇ ਦਿਮਾਗ 'ਚ ਵੀ ਆਏਗਾ ਤੇ ਜੇ ਕਿਸੇ ਨਾਲ ਹੁੰਦੀ ਹੈ ਮੇਰੇ ਕੋਲ ਆ ਜਾਂਦੀ ਸੀਗੀ, ਕਿ ਤਾਂ ਮੇਰੇ ਨਾਲ ਹੁੰਦੇ ਕਿਸੇ ਹੋਰ ਕੋਲ ਚੱਲ ਜਾਂਦੀ ਹੋਣੀ ਹੈ। ਸੋ ਇੱਦਾਂ ਅਗਰ ਚੱਲ ਠੀਕ ਹੈ, ਤੈਨੂੰ ਅਟੈਚਮੈਂਟ ਹੋ ਗਈ ਸੀ, ਤੂੰ ਦੱਸਦੀ ਉਹਨੂੰ ਕਿ ਮੈਨੂੰ ਹੋ ਗਈ ਹੈ ਭਰਾਵਾ, ਡਾਈਵੋਰਸ ਲੈ ਕੇ ਫੇਰ ਜਾਂਦੀ, ਪਰ ਨਹੀਂ, ਤੂੰ ਪਹਿਲੇ ਇਹਦੇ ਨਾਲ ਚੰਡੀਗੜ੍ਹ 'ਚ ਘੁੰਮਣਾ ਸ਼ੁਰੂ ਕਰ ਦਿੱਤਾ, ਹੋਟਲਾਂ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਐਕਸਪੈਕਟ ਕਰਦੇ ਹੋ ਜਦ ਤੁਸੀਂ ਕਿਸੇ ਨਾਲ ਚੀਟ ਕਰਦੇ ਹੋ ਤਾਂ ਤੁਸੀਂ ਫਿਰ ਸਾਹਮਣੇ ਵਾਲੇ ਬੰਦੇ ਤੋਂ ਐਕਸਪੈਕਟ ਨਹੀਂ ਕਰ ਸਕਦੇ ਕਿ ਹਾਂ ਸਾਹਮਣੇ ਵਾਲਾ ਬੰਦਾ ਵੀ ਤੁਹਾਨੂੰ ਮਤਲਬ ਕਿ ਸਹੀ, ਮਤਲਬ ਲਾਈਕ ਸਮਝ ਗਏ ਨਾ ਕਿ ਟਰਸਟ, ਲਾਈਕ ਜੇ ਤੁਸੀਂ ਕਿਸੇ ਦਾ ਟਰਸਟ ਤੋੜਦੇ ਹੋ ਤੁਹਾਡਾ ਵੀ ਕਦੇ ਨਾ ਕਦੇ ਟੁੱਟਣਾ ਹੀ ਹੈ। ਸੋ ਇਹ ਕਹਿੰਦੇ ਨਾ ਕਰਮਾ ਇੱਦਾਂ ਦੀ ਚੀਜ਼ ਹੁੰਦੀ ਹੈ, ਵਾਪਸ ਆ ਹੀ ਜਾਂਦਾ ਹੈ। ਅੱਗੇ ਸੁਣਦੇ ਹਾਂ।
ਮੁੰਡੇ ਦੀ ਆ, ਉਹਨੇ ਕੁੜੀ ਨੂੰ ਘਰੋਂ ਕੱਢਿਆ। ਚਲੋ ਉਹਨੂੰ ਪੂਜਾ ਸੰਘਾ ਨੂੰ, ਉਹਨੂੰ ਕਹਿੰਦਾ ਚੱਕ ਆਪਣਾ ਬੋਰੀ ਬਿਸਤਰਾ ਤੇ ਤੂੰ ਡੰਡੀ ਹੋ, ਠੀਕ ਆ। ਤੇ ਆਪ ਹੁਣ ਘੁੰਮਦਾ ਫਿਰਦਾ, ਗੱਲ ਕੋਈ ਹੋਰ ਆ ਵਿੱਚੋਂ, ਠੀਕ।
ਨਹੀਂ ਤੂੰ ਆ ਕੇ ਇੱਥੇ ਦਵਾਈ ਪਾਉਣ ਲੱਗਿਆ ਹੋਣਾ, ਥਾਣਾ ਕਚਹਿਰੀਆਂ ਪੁਲਿਸ ਸਟੇਸ਼ਨ ਕੁਛ ਉਹ ਸਾਰੇ ਚਲੋ ਸੇਮ ਹੀ ਹੋ ਗਏ ਹੈ, ਕੋਈ ਹੈ ਨਹੀਂ ਹੈ। ਕੁੜੀਆਂ ਤਾਂ ਵੈਸੇ ਇੰਨੀ ਸੁਣਵਾਈ ਹੈ, ਪੂਜਾ ਸੰਘਾ ਦੀ ਤਾਂ ਵੈਸੇ ਫੈਨ ਫੋਲੋਇੰਗ ਇੰਨੀ ਜ਼ਿਆਦਾ ਹੈ, ਉਹਨੇ ਤਾਂ ਇੱਕ ਆਵਾਜ਼ ਮਾਰਨੀ ਤਾਂ ਫੈਨਾਂ ਨੇ ਤਾਂ ਉਹਦੇ ਘਰ ਦੇ ਮੂਹਰੇ ਖੜੇ ਹੋ ਜਾਣਾ ਆ ਕੇ। ਉੱਥੇ ਜਾਵੇ ਇੰਟਰਨੈਟ ਤੇ ਕੀ ਕਸਮਾਨ ਪਾ ਕੇ ਬੈਠੇ ਹੋਏ ਤੁਸੀਂ ਸਾਰੇ ਜਣੇ। ਤੁਹਾਨੂੰ ਇੱਦਾਂ ਲੱਗਦਾ ਕਿ ਦੁਨੀਆ ਤਾਂ ਬੇਵਕੂਫ ਹੈ, ਦੁਨੀਆ ਤਾਂ ਬੇਵਕੂਫ ਹੈ, ਆਪਾਂ ਜਿੱਦੇ ਮਰਜ਼ੀ ਚਾਰ ਲਈਏ, ਨਾਲ ਤੂੰ ਹੱਥ ਧੋਈ ਜਾਂਦਾ, ਆਪਣੇ ਫੋਲੋਅਰਸ ਵਧਾਈ ਜਾਂਦਾ, ਨਾਲ ਉਹ ਵਧਾਈ ਜਾਂਦੀ ਆਪਣੇ ਫੋਲੋਅਰਸ। ਸੰਗ ਸ਼ਰਮ ਹੈਗੀ ਹੈ ਤੁਹਾਨੂੰ ਥੋੜ੍ਹੀ ਬਹੁਤੀ? ਥਾਣੇ ਕਚਹਿਰੀਆਂ ਕਿਸ ਚੀਜ਼ ਲਈ ਵਾਸਤੇ ਹੁੰਦੇ ਕਿ ਹਾਂ ਅਗਰ ਕੋਈ ਇੱਦਾਂ ਦਾ ਹੋਇਆ ਹੈ, ਕੋਈ ਇੱਦਾਂ ਥੋੜ੍ਹੀ ਕਿਸੇ ਨੂੰ ਕਹਿ ਸਕਦਾ ਤੂੰ ਘਰੋਂ ਨਿਕਲ, ਇੱਦਾਂ ਕਿੱਦਾਂ ਕਹਿ ਸਕਦਾ ਘਰੋਂ ਨਿਕਲ? ਵਿਆਹ ਕਰਾ ਕੇ ਆਈ ਹੈ ਆਫਟਰ ਆਲ, ਉਹਦੇ ਨਾਲ ਕਹਿੰਦੀ ਹੈ ਨਾ ਕਿ ਮੈਂ ਵਿਆਹ ਕਰਾ ਕੇ ਆਈ ਹਾਂ, ਮੈਂ ਕਿਹੜੀ ਭੱਜ ਕੇ ਆਈ ਹਾਂ। ਤਾਂ ਫਿਰ ਜਦ ਉਹਨਾਂ ਦਾ ਪ੍ਰੋਪਰ ਤਰੀਕੇ ਨਾਲ ਵਿਆਹ ਹੋਇਆ ਪਿਆ, ਸਭ ਕੁਛ ਹੋਇਆ ਪਿਆ, ਫਿਰ ਇੱਦਾਂ ਥੋੜ੍ਹੀ ਕੱਢ ਕੱਢ ਦੇਗਾ ਉਹਨੂੰ ਘਰੋਂ। ਸਲਾਹਾਂ ਦੇਣੇ ਵਾਲਾ ਵੀ ਉਹੋ ਜਿਹਾ, ਉਹ ਉਹਦੇ ਸਲਾਹ ਮੰਗ ਰਹੇ, ਉਹ ਆ ਗਏ ਇੰਟਰਨੈਟ 'ਤੇ, ਹਾਂਜੀ ਪੂਜਾ ਸੰਘਾ ਦੀ ਦੇਖੋ ਕੋਈ ਗਲਤੀ ਨਹੀਂ ਸੀ, ਸਾਹਮਣੇ ਵਾਲਾ ਕਹਿੰਦਾ ਤੂੰ ਘਰੋਂ ਨਿਕਲ ਜਾ। ਇਹ ਗੱਲ ਕਹਾਂ ਵੈਸੇ ਹੈ ਉਹ ਨਿਕਾਲਣ ਦੇ ਲਾਇਕ ਹੀ ਹੈ। ਮੰਨ ਮੇਰੀ ਗੱਲ, ਕੋਈ ਫਾਇਦਾ ਨਹੀਂ ਭਰਾਵਾ, ਐਵੇਂ ਤੂੰ ਵੀ ਆਪਣੀ ਗਾਲਾਂ ਗੂਲਾਂ ਖਾ ਰਿਹਾ। ਮੈਂ ਬੋਲ ਰਹੀ ਹਾਂ, ਹੁਣ ਕੋਲ ਕਿਸੇ ਨੇ ਵੀਡੀਓ ਤੇਰੇ ਚੱਕ ਲੈਣਾ, ਉਹਨੇ ਗਾਲਾਂ ਕੱਢਣੀਆਂ। ਮਤ ਪੈ ਵਿੱਚ ਨਿਕਲ ਜਾ ਆਰਾਮ ਨਾਲ, ਉੱਥੇ ਲਾਈ ਬੈਠਾ ਹੈਗਾ ਟਿਕਟੋਕ ਤੇ, ਤੂੰ ਉੱਧਰ ਹੀ ਬੈਠਾ ਰਹਿਣਾ। ਨਾਲੇ ਵਿਚਲੀ ਗੱਲ ਕੀ ਹੋ ਸਕਦੀ ਹੈ? ਕਿਤੇ ਪੂਜਾ ਸੰਘਾ ਫਿਰ ਤੋਂ ਤਾਂ ਨਹੀਂ ਕਿਸੇ ਨਾਲ ਫੜੀ ਗਈ?
ਆਹੀ ਹੋ ਸਕਦੀ ਹੈ ਵਿਚਲੀ ਗੱਲ। ਸੋ ਜਿਹੜਾ ਪੂਜਾ ਸੰਘਾ ਵਾਲਾ ਟੌਪਿਕ ਹੈ ਨਾ, ਮੈਨੂੰ ਤਾਂ ਨਾ ਸੱਚੀ ਸਮਝ ਨਹੀਂ ਆਉਂਦਾ। ਜਦੋਂ ਦਾ ਟੌਪਿਕ ਤਾਂ ਕਿੰਨਾ ਲੰਬਾ ਚੱਲਦਾ ਨਾ, ਵੈਸੇ ਖਤਮ ਹੋਣ ਦਾ ਨਾਮ ਹੀ ਨਹੀਂ ਲੈਂਦਾ। ਕੋਈ ਨਾ ਕੋਈ ਉੱਠ ਜਾਂਦਾ, ਕੋਈ ਪੂਜਾ ਸੰਘਾ ਦੀ ਸਪੋਰਟ ਕਰਨ ਲੱਗ ਪੈਂਦਾ। ਵਿਚਾਰੀ ਵਿਚਾਰੀ, ਕਿਸ ਗੱਲ ਦੀ ਵਿਚਾਰੀ? ਭਰਾਵਾ, ਪੁਲਿਸ ਸਟੇਸ਼ਨ ਨਾਮ ਦੀ ਇੱਕ ਚੀਜ਼ ਹੁੰਦੀ ਹੈ, ਤੁਸੀਂ ਉੱਥੇ ਜਾ ਸਕਦੇ ਹੋ ਜੇ ਧੱਕਾ ਹੋਇਆ ਹੈ ਵਾਕਿਆ ਉਹਦੇ ਨਾਲ। ਅੱਜ ਕੱਲ੍ਹ ਪਿਆਰ ਵੀ ਆਨਲਾਈਨ, ਲੜਾਈਆਂ ਵੀ ਆਨਲਾਈਨ, ਡਾਈਵੋਰਸ ਵੀ ਆਨਲਾਈਨ। ਕਿਉਂ ਹੈ ਸਾਰਾ ਕੁਝ ਵੈਸੇ ਕਦੇ ਸੋਚਿਆ ਤੁਸੀਂ? ਇੰਨਾ ਦਿਮਾਗ ਲਾਉਣ ਦੀ ਜ਼ਰੂਰਤ ਨਾ ਸੋਚੋ। Dollar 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 dollar, follower follower follower, subscriber subscriber subscriber, bus that's it.
कौन है ये लोग? कहां से आते हैं ये?
ਅੱਛਾ, ਇਹ ਤਾਂ ਚਲੋ ਸੀਗੀ ਪੂਜਾ ਸੰਘੀ। ਇੱਕ ਤੁਹਾਨੂੰ ਪਤਾ ਉਹ ਸੁਖਰਤੀਏ ਦੀ ਆਨਲਾਈਨ ਘਰ ਵਾਲੀ, ਅੱਡਾ ਕੁੜੀ ਨੇ ਗੰਦ ਪਾਇਆ ਹੋਇਆ ਨਾ। ਮੈਂ ਕਹਿੰਦੀ ਆ ਕੁੜੀ ਦਾ ਮਾਂ ਪਿਓ ਕਿੱਥੇ ਹੈ, ਕਿੱਥੇ ਹੈ, ਕਿੱਥੇ ਹੈ? ਕਦੇ ਦੇਖਿਆ ਤੁਸੀਂ ਇੰਨਾ ਪਾਕ ਪਵਿੱਤਰ ਪਿਆਰ? ਸੁਖਰਤੀਆ ਮੈਨੂੰ ਲੱਗਦਾ ਉਹਨੇ ਤਾਂ ਭਾਵੇਂ ਮੈਨੂੰ ਬਲੌਕ ਕਰ ਦਿੱਤਾ, ਇੱਕ ਵਾਰੀ ਕਹਿੰਦੀ ਸੀ ਮੈਨੂੰ ਬਲੌਕ ਕਰ ਦਿੱਤਾ ਉਹਨੇ। ਇਹਦੇ ਵਰਗੀਆਂ ਪਤਾ ਨਹੀਂ ਕਿੰਨੀਆਂ ਕੁ ਪ੍ਰੋਫਾਈਲਾਂ ਉਹਨਾਂ ਦੀਆਂ, ਮੇਰਾ ਘਰ ਵਾਲਾ, ਆਨਲਾਈਨ ਘਰ ਵਾਲੀ, ਆਨਲਾਈਨ ਕਪਲ ਬਣੇ ਪਏ ਆ। ਅਲੱਗ ਹੀ ਇਹਨਾਂ ਨੇ ਦੁਨੀਆ ਤੋਂ ਗੋਲ ਚਲਾਏ ਹੋਏ ਆ। ਆ ਜਾਓ ਦੇਖਾਂਦੀਆਂ ਤੁਹਾਨੂੰ ਰੀਲਾਂ ਪਾਉਂਦੀ ਆ ਉਹਦੇ ਤੇ। ਨਾ ਵੇਖ ਕੇ ਕਿਸੇ ਦੀ ਜ਼ਿੰਦਗੀ ਦਾ ਅੰਦਾਜ਼ਾ ਨਾ ਲਾਇਆ ਕਰੋ। ਸੁਪਨੇ ਪੂਰੇ ਕਰਨ ਲਈ ਹੱਡ ਭੰਨ ਮਿਹਨਤ ਕਰਨੀ ਪੈਂਦੀ ਹੈ। ਰੱਬ ਦੀ ਰਜ਼ਾ 'ਚ ਰਹਿਣਾ ਵਾ, ਆਪਣੇ ਨਾਲ ਉਹ ਭਰੋਸਾ ਰੱਖਣਾ ਪੈਂਦਾ। ਨਾਲ ਥੱਲੇ ਸੁਖਰਤੀ ਦੀ ਫੋਟੋ ਲਾਈ ਪਈ। ਉਹ ਹੈਲੋ, ਤੇਰੇ ਵਰਗੀਆਂ ਪਤਾ ਨਹੀਂ ਉਹਨੇ ਕਿੰਨੀਆਂ ਨਕਾਲੀਆਂ ਹੋਣੀਆਂ। ਕੀ ਕੀ ਮਤਲਬ ਤੇਰੇ ਕੋਲ ਘਰ ਦਾ ਹੈ ਨਹੀਂ, ਤੈਨੂੰ ਦੇਖਦਾ ਨਹੀਂ, ਤੈਨੂੰ ਕਹਿੰਦਾ ਨਹੀਂ ਕੁਛ ਵੀ ਕੁੜੀਏ ਆਹ ਕੀ ਕੰਮ ਲਾਇਆ ਹੋਇਆ। ਇੱਥੇ ਨਹੀਂ ਗੱਲ ਰੁਕੀ, ਅੱਗੇ ਦੇਖਿਓ। ਅੱਛਾ, ਇਹ ਪਹਿਲਾਂ ਨਾ ਰੀਲ ਸੁਣਿਓ, ਫਿਰ ਇਹਦਾ ਪੜ੍ਹਦੇ ਉੱਪਰ ਨੇ ਕੀ ਲਿਖਿਆ ਹੋਇਆ।
ਹਾਏ ਮੇਰੇ ਘਰ ਵਾਲੇ ਤਾਂ ਬਾਹਲਾ ਵਧੀਆ ਬੰਦਾ ਭਰਾ, ਬਹੁਤ ਨਾਈਸ ਬੰਦਾ। ਮੈਂ ਕਹਿੰਦੀ ਉਹ ਜਿਹਾ ਬੰਦਾ ਨਹੀਂ ਹੈਗਾ ਜ਼ਿੰਦਗੀ 'ਚ।
ਤੁਸੀਂ ਇਹ ਚੀਜ਼ ਉਹਨਾਂ ਨੂੰ ਕਹਿੰਦੇ ਹੋ, ਆਪਦੇ ਘਰ ਵਾਲੇ ਨੂੰ ਕਹਿੰਦੇ ਹੋ?
ਨਹੀਂ, ਉਹਦੇ ਮੂੰਹ ਤੇ ਨਹੀਂ ਕਹਿੰਦੀ ਮੈਂ, ਫਿਰ ਤਾਂ ਚੰਬਲ ਜੋ ਅਲੀ ਚੰਬਲ ਜੂਗਾ ਉਹ ਮੂੰਹ ਮਾ। ਹਾਏ ਮੇਰੇ ਘਰ
ਲਿਖਿਆ, ਮੈਂ ਤਾਂ ਅਹ, ਸੱਚੀ ਨਹੀਂ ਤਿੰਨ ਸਾਲ 'ਚ ਇੱਕ ਵਾਰ ਵੀ ਤਾਰੀਫ ਕੀਤੀ, ਬਸ ਤਾਨੇ ਦਿੰਦੀ ਰਹੀ ਹੈ ਹਮੇਸ਼ਾ। ਯਾਰ ਇਹ ਪਾਗਲ ਹੈ। ਮੈਨੂੰ ਸਮਝ ਨਹੀਂ ਆਉਂਦਾ ਕਿ ਕੋਈ ਇਨਸਾਨ ਹਨਾ ਕਿ ਇੰਨਾ ਜ਼ਿਆਦਾ ਕਿਵੇਂ ਬੇਵਕੂਫ ਹੋ ਸਕਦਾ ਹੈ। ਮਤਲਬ ਬੇਵਕੂਫ ਦੀ ਵੀ ਨਹੀਂ, ਬੇਵਕੂਫੀ ਦੀ ਵੀ ਇੱਕ ਸੀਮਾ ਹੁੰਦੀ ਹੈ। ਉਹ ਵਾਲੀ ਸੀਮਾ ਨਹੀਂ, ਸੀਮਾ ਹੈਦਰ ਕੋਲ ਨਾ ਚੱਲ ਜਾਓ, ਉਹ ਵਾਲੀ ਸੀਮਾ ਨਹੀਂ। ਬੇਵਕੂਫੀ ਦੀ ਨਾ ਇੱਕ ਲਿਮਿਟ ਹੁੰਦੀ ਹੈ ਕਿ ਚਲ ਠੀਕ ਹੈ, ਇੱਥੋਂ ਤੱਕ ਬੰਦਾ ਬੇਵਕੂਫ ਓਕੇ, ਲੇਕਿਨ ਇੰਨਾ ਬੇਵਕੂਫ। ਆਹ, ਅੱਗੇ ਦੇਖੋ।
ਮੇਰੇ ਦਿਲ ਵਿੱਚ ਵਸਦਾ ਏ ਤੂੰ ਧੜਕਣ ਦੀ ਥਾਂ, ਸਾਹਾਂ ਬਿਨ ਜੀ ਲਊਂਗੀ ਤੇਰੇ ਬਿਨ।
ਤੁਸੀਂ ਇੱਕ ਸੋਚੋ, ਇਹ ਕੁੜੀ ਇੰਨੀ ਬੇਸ਼ਰਮ ਹੈ, ਇੰਨੀ ਬੇਸ਼ਰਮ ਹੈ ਕਿ ਇਹਦੀ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ। ਇਹਨੂੰ ਲੋਕ ਇੰਨੀਆਂ ਕਮੈਂਟਾਂ 'ਚ ਗਾਲਾਂ ਕੱਢਦੇ, ਇੰਨੀਆਂ ਕਮੈਂਟਾਂ 'ਚ ਗਾਲਾਂ ਕੱਢਦੇ, ਪਰ ਮਜ਼ਾਲ ਹੈ ਇਹ ਕੁੜੀ ਇੰਨਾ ਕੁ- ਇੰਨਾ ਕੁ ਰੱਤੀ ਭਰ ਵੀ, ਰੱਤੀ ਭਰ ਵੀ ਕਿਤੇ ਫੀਲ ਕਰਦੀ ਹੋਵੇ। ਨਾ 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 ਨਾ, ਆਹ ਨਹੀਂ ਫੀਲ ਕਰਦੀ। ਕਦੇ ਉਹਦੇ ਨਾਲ ਜੋੜ ਕੇ ਫੋਟੋ, ਤੁਹਾਡੇ ਤਾਏ, ਚਾਚੇ, ਮਾਮੇ, ਭੂਆ, ਮਾਸੀਆਂ, ਫੁੱਫੀਆਂ ਕੋਈ ਤਾਂ ਹੋਣਗਾ, ਕੋਈ ਤਾਂ ਦੇਖਦਾ ਹੋਏਗਾ। ਫਿਰ ਕਿ ਸਾਰੇ ਰੁੜ ਗਏ। ਮੇਰੇ ਕੋਲ ਡਾਇਲੋਗ ਹੁੰਦਾ ਕਿ ਸਾਰੇ ਫਲੱਡ ਆਏ ਸੀਗੇ, ਸਾਰੇ ਰੁੜ ਗਏ।
ਇਹ ਹੈ ਦੇਸ਼ ਦੀ ਪੰਜਾਬ ਨੂੰ ਬਚਾਉਣ ਵਾਲੀ ਜਨਰੇਸ਼ਨ, ਯੈਸ ਜੈਨ ਜ਼ੀ। ਅੱਗੇ ਦੇਖਿਓ। ਹਾਂ ਸੱਚ, ਇੱਕ ਚੀਜ਼ ਮੈਂ ਤੁਹਾਨੂੰ ਵਿੱਚ ਕਹਿਣੀ ਭੁੱਲ ਗਈ ਕਿ ਸਕਰੀਨਸ਼ਾਟ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇਹਨੇ ਜਦੋਂ ਥਾਣੇਦਾਰ ਨੇ ਰੀਲ ਨਹੀਂ ਪਾਈ ਸੀ ਕਿ ਕੋਈ ਬਿਜਲੀ ਪੂਜਾ ਦੀ ਗੱਲ ਹੈਗੀ ਹੈ, ਇਹ ਉਹ ਪੂਜਾ ਗਲਤ ਨਹੀਂ ਹੈ, ਕਿਸੇ ਨੇ ਇਹਨਾਂ ਨੂੰ ਕਮੈਂਟ ਕੀਤਾ, ਕਹਿੰਦੇ ਮੈਨੂੰ ਲੱਗਦਾ ਚੌਥੇ ਵਾਲਾ ਤੂੰ ਹੀ ਹੈ। ਜੇਲ੍ਹ 'ਚ ਬੈਠਾ ਹੋਇਆ, ਐਡਾ ਵੱਡਾ ਉਹਨੇ ਕ੍ਰਾਈਮ ਕੀਤਾ ਹੈ ਨਾ, ਪਤਾ ਨਹੀਂ ਉਹਦਾ ਹੁਣ ਕੀ ਬਣਿਆ ਕੀ ਨਹੀਂ ਬਣਿਆ, ਦੇਖਾਂਗੇ ਉਹਦੇ 'ਤੇ ਜਾਵਾਂਗੇ, ਕਰਾਂਗੇ ਸਰਚ ਵਰਚ ਕੀ ਬਣਿਆ ਉਹਦਾ। ਪਰ ਇੱਕ ਦੇਖੋ ਕੁੜੀ ਕਿੱਡੀ ਬੇਸ਼ਰਮ ਹੋਈ ਪਈ ਹੈ, ਮਤਲਬ ਉਹਨੂੰ ਕੋਈ ਸ਼ਰਮ ਸ਼ਰਮ ਨਹੀਂ ਹੈ ਨਾ, ਚੱਕ ਕੇ ਉਹਦੀਆਂ ਫੋਟੋਜ਼ ਆਪਣੇ ਨਾਲ ਲਗਾ ਰਹੀ ਹੈ। ਮਤਲਬ ਕੀ ਪ੍ਰੂਫ ਕਰਨਾ ਚਾਹੁੰਦੀ ਤੁਸੀਂ? ਇੰਟਰਨੈਟ 'ਤੇ ਫੋਲੋਅਰਸ ਦੇ ਚੱਕਰ 'ਚ ਇੰਨੇ ਇੰਨੇ ਹੋ ਜਾਂਦੇ ਕਿ ਤੁਹਾਨੂੰ ਦਿਖਾਈ ਨਹੀਂ ਦਿੰਦਾ ਕਿ ਤੁਸੀਂ ਕੀ ਕਰ ਰਹੇ ਹੋ ਕੀ ਨਹੀਂ ਕਰ ਰਹੇ ਹੋ। ਫਿਰ ਸੀਰਤ ਆ ਕੇ ਬੋਲਦੀ ਹੈ, ਫਿਰ ਸੀਰਤ ਮਾੜੀ ਵੱਜਣ ਲੱਗ ਪੈਂਦੀ ਹੈ, ਫਿਰ ਤੁਸੀਂ ਸਾਨੂੰ ਮੈਸੇਜ ਕਰਨ ਲੱਗ ਪੈਂਦੇ ਹੋ ਕਿ ਹਾਂ ਵੀ ਤੁਸੀਂ ਇੱਦਾਂ ਬੋਲਦੇ, ਤੁਸੀਂ ਇੱਦਾਂ ਦੇ, ਉੱਤੋਂ ਅਸੀਂ ਤੁਹਾਨੂੰ ਰਾਏ ਦਿੰਦੇ ਹਾਂ, ਫਿਰ ਸਾਨੂੰ ਬਲੌਕ ਕਰਕੇ ਚੱਲ ਜਾਂਦੇ ਆ। ਹੂੰ ਇਹ ਹਾਲ ਹੋਇਆ ਪਿਆ ਇਹਨਾਂ ਦਾ ਕਿ ਕੀ ਬੰਦਾ ਕਵੇ। ਆਹ ਦੇਖੋ ਇੱਕ ਪੂਜਾ ਦਾ ਇੱਕ ਹੋਰ ਭਾਈ ਆ ਗਿਆ ਇਹ ਵੀ ਇੰਟਰਨੈਟ 'ਤੇ।
ਪੂਰੀ ਵੀਡੀਓ ਦੇਖ ਕੇ ਤੇ ਸੁਣ ਕੇ ਜਾਓ, ਇਹ ਪੂਜਾ ਸੰਘਾ ਦਾ ਘਰ ਵਾਲਾ ਵਾ। ਇਹਦੀ ਵੀਡੀਓ ਪਹਿਲਾਂ ਪੂਰੀ ਸੁਣਿਓ ਤੇ ਦੇਖਿਓ, ਆਪਾਂ ਫਿਰ ਬਾਅਦ ਚ ਇਹਨੂੰ ਦਿੰਨੇ ਆ ਜਵਾਬ।
ਜੀ ਕਿੱਦਾਂ ਸਾਰੇ ਭਰਾ ਮੇਰੇ? ਠੀਕ ਹੀ ਹੋਵੋਗੇ। ਜਿੱਦਾਂ ਕਿ ਮੈਂ ਤੁਹਾਨੂੰ ਸਟੋਰੀ ਪਾ ਕੇ ਦੱਸਿਆ ਸੀ, ਮੇਰਾ ਭਰਾ ਮੇਰਾ ਪੂਜਾ ਸੰਘਾ ਨਾਲ ਕੋਈ ਰਿਲੇਸ਼ਨ ਨਹੀਂ ਰਿਹਾ। ਮੈਂ ਹੁਣ ਤੁਹਾਨੂੰ ਵੀਡੀਓ ਪਾ ਕੇ ਵੀ ਦੱਸ ਰਿਹਾ, ਠੀਕ ਹੈ। ਤੁਹਾਨੂੰ ਪਤਾ ਹੀ ਹੈ ਭਰਾ, ਇੱਕ ਹੱਥ ਨਾਲ ਤਾੜੀ ਤਾਂ ਵੱਜਦੀ ਨਹੀਂ। ਬਾਕੀ ਦੇਖਦੇ ਹਾਂ ਕੀ ਬਣਦਾ। ਓਕੇ ਮੇਰਾ ਭਰਾ।
ਪੂਜਾ ਸੰਘਾ ਦੀ ਜ਼ਿੰਦਗੀ ਦੇ ਵਿੱਚ ਇੱਕ ਵਾਰ ਫੇਰ ਦੁੱਖਾਂ ਦਾ ਪਹਾੜ ਆ ਗਿਆ। ਵਿਆਹ ਕਰਾ ਕੇ ਪੂਜਾ ਸੰਘਾ ਨਾਲ ਮੁੰਡਾ ਸਕੀਮ ਲਾ ਗਿਆ। ਵਿਆਹ ਨੂੰ ਛੇ ਮਹੀਨੇ ਹੋਏ ਸੀ, ਮੁੰਡਾ ਪੂਜਾ ਸਿਰੋਂ ਐਸ਼ ਕਰਦਾ ਰਿਹਾ। ਪੂਜਾ ਸੰਘਾ ਨਾਲ ਵਿਆਹ ਕਰਾ ਕੇ ਵੀ ਮੁੰਡਾ ਹੋਰ ਕਿਸੇ ਕੁੜੀ ਨਾਲ ਗੱਲਾਂ ਕਰਦਾ ਰਿਹਾ। ਅਕਾਊਂਟ ਜਦੋਂ ਚੱਲਦਾ ਸੀ, ਇੱਕ ਦਿਨ ਵੀ ਮੁੰਡਾ ਲੜਿਆ। ਜਦੋਂ ਅਕਾਊਂਟ ਉੱਠ ਗਿਆ ਤੇ ਮੈਂ ਕਿਹਾ ਇੱਕ ਦਿਨ ਵੀ ਨਾਲ ਨਹੀਂ ਖੜਿਆ। ਵਿਆਹ ਪਿਆਰ ਤੋਂ ਉੱਪਰ ਹੁੰਦਾ, ਇਹ ਕੋਈ ਰਿਲੇਸ਼ਨ ਨਹੀਂ। ਛੇ ਮਹੀਨੇ ਪੂਜਾ ਸਿਰੋਂ ਐਸ਼ ਕਰਕੇ ਤੇ ਹੁਣ ਕਹਿੰਦਾ
ਖੁਦ ਪਹਾੜ ਵਰਗੀ, ਉਹਦੇ 'ਚ ਕੀ ਪਹਾੜ ਆਣਾ, ਉਹ ਤਾਂ ਪਰਬਤ ਹੀ ਆਣੇ ਆ ਵੱਡੇ ਵੱਡੇ, ਪਹਾੜ ਨਹੀਂ ਆਣੇ, ਪਰਬਤ ਆਣਾ ਵੱਡਾ ਜਿਹਾ ਕੋਈ। ਚਲੋ ਕਹਿੰਦੀ ਸੀ ਨਸ਼ੇੜੀ ਹੈ ਹਨਾ ਵੀ ਤੂੰ ਸੈਕਿੰਡ ਟਾਈਮ ਜਾਂ ਥਰਡ ਟਾਈਮ ਲੱਭ ਰਹੀ ਹੈ ਤੇ ਤੂੰ ਚੱਜ ਨਾਲ ਥੋੜਾ ਟਾਈਮ ਪੰਜ ਸੱਤ ਮਹੀਨੇ ਦਾ ਟਾਈਮ ਪਾ। ਹਾਏ ਹਾਏ, ਮੈਂ ਕਿੱਥੇ ਪੰਜ ਸੱਤ ਮਹੀਨੇ ਦਾ ਟਾਈਮ ਦੀ ਗੱਲ ਕਰ ਰਹੀ ਹਾਂ, ਇਹਨੇ ਤਾਂ ਪੰਜ ਸੱਤ ਮਹੀਨੇ ਵਿੱਚ ਚੇਂਜ ਹੀ ਕਰ ਲਿਆ। ਇਹ ਕਿੱਥੇ ਗਿਆਨੀ ਛੁਪੇ ਹੁੰਦੇ ਆ ਇੰਨੇ ਹੈ? ਇੱਕ ਉਹ ਥਾਣੇਦਾਰ ਹੋ ਗਿਆ, ਇੱਕ ਆਹ ਮੁੰਡਾ ਹੋ ਗਿਆ, ਤੇ ਕਿੱਦਾਂ ਉਹਦੇ ਫੇਵਰ ਚ ਆ ਗਏ ਨਾ? ਤੁਹਾਨੂੰ ਕਿਤੇ ਪੂਜਾ ਸੰਘਾ ਨੇ ਪੈਸੇ ਤਾਂ ਨਹੀਂ ਦਿੱਤੇ ਹੋਏ ਪੇਡ ਪ੍ਰਮੋਸ਼ਨ? ਮੇਰੇ ਰਿਲੇਸ਼ਨ ਦੀ ਪ੍ਰਮੋਸ਼ਨ ਕਰੋ, ਪੈਸੇ ਦੂੰਗੀ ਪੰਜ ਸੌ ਰੁਪਇਆ ਪਰ ਪ੍ਰਮੋਸ਼ਨ। ਹੂੰ ਕਿਵੇਂ ਠੀਕ ਹੈ? ਕੁੜੀ ਨੇ ਆਪਣਾ ਹੇਅਰ ਸਟਾਈਲ ਪ੍ਰੋਪਰ ਤਰੀਕੇ ਨਾਲ ਚੇਂਜ ਕਰ ਲਿਆ, ਬਣ ਗਿਆ ਸਰੋਜ਼ ਖਾਨ। ਸੋ ਪਹਿਲੀ ਵਾਰ ਤਾਂ ਮੈਨੂੰ ਵੀ ਦੇਖਣ 'ਚ ਭੁਲੇਖਾ ਪਿਆ, ਮੈਂ ਕਿਹਾ ਹਾਂ ਬੱਲੂ ਰਾਮਗੜੀਆ ਹੈ। ਚਲੋ ਅੱਜ ਤੁਹਾਨੂੰ ਦਿਖਾਵਾਂ।
ਜਿਵੇਂ ਚੰਨ ਤੇ ਚਕੋਰ, ਜਿਵੇਂ ਗੜਵਾ ਤੇ ਗੋਰ, ਜਿਵੇਂ ਮਛਲੀ ਤੇ ਮਾਨਸਰਾ, ਐਨਾ ਤੈਨੂੰ ਪਿਆਰ ਕਰਾਂ, ਐਨਾ ਤੈਨੂੰ ਪਿਆਰ ਕਰਾਂ।
ਬੱਲੂ ਰਾਮਗੜੀਆ, ਤੂੰ ਤਾਂ ਸਰੋਜਗਾਰ ਬਣ ਗਿਆ। ਪਹਿਲੀ ਵਾਰ ਤਾਂ ਮੈਨੂੰ ਤੈਨੂੰ ਦੇਖਣ 'ਚ ਭੁਲੇਖਾ ਹੋਏਗਾ, ਮੈਂ ਕਿਹਾ ਇਹ ਬੱਲੂ ਰਾਮਗੜੀਆ। ਵੈਸੇ ਬੱਲੂ ਰਾਮਗੜੀਆ ਨੇ ਪੱਗ ਕਿਉਂ ਲਾਈ ਹੈ? ਵੈਸੇ ਇਹਨੇ ਪਾਈ ਸੀਗੀ ਇੱਕ ਸਟੋਰੀ, I think ਕੁਛ ਹੋਈ ਹੈ ਪ੍ਰੋਬਲਮ, ਜਿਹਦਾ ਡਾਂਸ ਵਾਂਸ ਕਰਦਾ ਹੈ। ਚਲੋ ਠੀਕ ਹੈ ਯਾਰ, ਅਗਲੇ ਦੀ ਪਰਸਨਲ। ਸੋ ਇੰਨੀ ਫਰੀਡਮ ਹੈਗੀ ਹੈ ਹਰ ਬੰਦੇ ਨੂੰ ਭਾਈ, ਉਹਦੀ ਪਰਸਨਲ ਇੱਕ ਚੋਇਸ ਹੁੰਦੀ ਹੈ ਤੇ ਪਰਸਨਲ ਸਪੇਸ ਹੁੰਦੀ ਹੈ। ਉਹਦੇ ਅੰਦਰ ਸੀਰਤ ਜੀ ਨਹੀਂ ਜਾਂਦੇ ਹੈਗੇ ਹੈ। ਸੀਰਤ ਜੀ ਸਿਰਫ ਉੱਥੇ ਹੀ ਜਾਂਦੇ ਹੁੰਦੇ ਆ ਜਿੱਥੇ ਜੋ ਆਨਲਾਈਨ ਪਿਆ ਹੈ। ਸੋ ਪਰਸਨਲ ਆਪਾਂ ਕਿਸੇ ਦੇ ਢਾਂਚੇ 'ਚ ਨੋ। ਚਲੋ, ਮਸਲਾ ਜਿਹੜਾ ਇੱਥੇ ਖਤਮ ਹੋ ਜਾਂਦਾ ਹੈ। ਸੋ ਇਹ ਕੁਝ ਰੀਲਸ ਸੀਗੀਆਂ ਤੁਹਾਡੇ ਨਾਲ, ਇਸ ਤੋਂ ਇੱਥੇ ਖਤਮ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਹਾਂਜੀ, ਪਲੀਜ਼ ਇੰਸਟਾਗ੍ਰਾਮ ਤੇ ਜਰੂਰ ਫੋਲੋ ਕਰੋ, ਉੱਥੇ ਮੈਂ ਅਪਡੇਟ ਪਾਉਂਦੀ ਰਹਿੰਦੀ ਹਾਂ। ਕੋਈ ਵੀ ਕੁਝ ਵੀ ਕੋਈ ਗੱਲਬਾਤ ਹੁੰਦੀ ਹੈ, ਆਪਾਂ ਇੰਸਟਾਗ੍ਰਾਮ ਤੇ ਪਾ ਦਿੱਤੀ, ਕਿਉਂਕਿ ਅਜੇ ਤੱਕ ਵਾਈਟੀ ਤੇ ਆਪਸ਼ਨ ਨਹੀਂ ਆਇਆ, ਕਿਉਂਕਿ ਵਾਈਟੀ ਤੇ ਜਦੋਂ ਦਸ ਹਜ਼ਾਰ ਸਬਸਕ੍ਰਾਈਬਰ ਹੋ ਜਾਣਗੇ, ਉਸ ਤੋਂ ਬਾਅਦ ਆਪਸ਼ਨ ਆਉਂਦੀ ਹੈ, ਆਪਾਂ ਸਟੋਰੀ ਵਗੈਰਾ ਲਗਾ ਸਕਦੇ ਹਾਂ। ਸੋ ਇੰਸਟਾਗ੍ਰਾਮ ਤੇ ਜ਼ਰੂਰ ਫੋਲੋ ਕਰੋ, ਲਿੰਕ ਪਿਆ ਹੈ ਮੇਰਾ ਬਾਇਓ ਦੇ ਵਿੱਚ। So bye bye guys, take care, enjoy, ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖਣਾ। Bye bye.